ਚਲਾਉਂਦੇ ਹੀ ਵੇਲੇ ਬੈ ਕੇ ਗੁੜੀਆਂ ਮੰਜੇ ਤੇ ਬੈ ਕੇ ਤੇ ਉਹ ਹੱਥ ਚੀ ਪਾੜ ਗਿਆ ਤੇ ਅੱਗ ਲੱਗ ਗਈ ਤੇ ਨਾਲ ਹੀ ਮੰਜਾ ਸੜ ਗਿਆ ਨਾਲ ਹੀ ਕੱਪੜੇ ਸੜ ਗਏ ਸਾਰੇ ਘਰ 'ਚ ਧੂੰਆਂ ਹੀ ਧੂੰਆਂ ਹੋ ਗਿਆ ਨਹੀਂ ਅੱਗੇ ਵੀ ਚਲਾਉਂਦੀ ਹੀ ਪਰ ਉਹਦਾ ਖੇਡਣ ਦੇ ਦੀ ਇਹਨਾਂ ਨੇ ਖੇਡਦੇ ਤਫੜਾ ਦਿੱਤਾ ਪਰ ਚਲ ਹੁਣ ਵੀ ਖੇਡੇ ਲੱਗਦੇ ਜੀ ਮੋਬਾਈਲ ਫੋਨ ਚਲਾਉਂਦੀ ਵੀ ਸੀ ਤੋਂ ਬਲਾਸਟ ਹੋ ਗਿਆ ਸੁਨੀਲ ਜੀ ਕਿੱਥੋਂ ਦਾ ਬੱਚਾ ਜਿੰਦਾ ਹੈ ਬੱਚਾ ਹਰਦੋਬਤ ਵਾਲੇ ਦਾ ਜੀ ਕਿੰਨੀ ਕੁ ਇਹਦੀ ਉਮਰ 3 ਸਾਲ ਹੈ ਕੀ ਘਟਣਾ ਹੈ ਘਟਣਾ ਜੀ ਮੋਬਾਈਲ ਫੋਨ ਚਲਾਉਂਦੀ ਵੀ ਹੈ ਟੂ ਬਲਾਸਟ ਹੋ ਗਿਆ ਕਿ ਦੋ ਘੰਟੇ ਸਵੇਰ ਦੀ ਗੱਲ ਸਾਢੇ 10:00 ਫੋਨ ਵੀਵੋ ਦਾ ਫੋਨ ਸੀ ਹਾਂਜੀ ਫਿਰ ਕਿਵੇਂ ਉਹ ਹਸਪਤਾਲ ਕਿ ਮਿਲਿਆ ਤਾਂ ਕਿ ਹਸਪਤਾਲ ਫਿਰ ਜਲਦਬਾਜੀ ਦੇ ਵਿੱਚ ਮੋਟਰਸਾਈਕਲ ਤੇ ਲੈ ਕੇ ਆਏ ਸੀ ਹਾਂਜੀ ਕੀ ਕੰਡੀਸ਼ਨ ਇਹ ਬੱਚੀ ਦੀ ਬਹੁਤ ਜ਼ਿਆਦਾ ਬੁਰਾ ਹਾਲਾਤ ਬੱਚੇ ਦਾ ਬਹੁਤ ਮੁਸ਼ਕਲ ਬਹੁਤ ਮੁਸ਼ਕਲ ਲੰਦਾ ਬੱਚੇ ਦੀ ਵਾਲਾ ਸਾਰਾ ਹੀ ਡਾਕਟਰ ਇਲਾਜ ਕਰਦੇ ਗਏ ਹਾਂਜੀ ਹਾਂਜੀ ਕਿ ਉਹ ਲੈ ਜਾਂਦਾ ਗਿਆ ਇਹਨਾਂ ਨੂੰ ਸਵੇਰੇ ਸਾਢੇ 11:00 ਵਜੇ ਇਹ ਨਾ ਦੇਖਿਆ ਬੱਚਾ ਮੇਰੇ ਛੋਟੇ ਭਰਾ ਦੀ ਬੇਟੀ ਹੈ ਜੀ ਫੋਨ ਪਹਿਲਾਂ ਵੀ ਚਲੰਦੇ ਰਹੇ ਹਾਂਜੀ ਹਾਂਜੀ ਪਹਿਲਾਂ ਵੀ ਚਲਾਉਂਦੇ ਰਹੇ ਇੱਕ ਟਾਈਮ ਜਾਂਦਾ ਹਾਂਜੀ ਫੋਨ ਚਲਾਉਂਦੇ ਸੀ ਵੇੜੇ ਬੈ ਕੇ ਗੁੜੀਆਂ ਮੰਜੇ ਤੇ ਬੈ ਕੇ ਤੇ ਉਹ ਹੱਥ ਚੀ ਪਾੜ ਗਿਆ ਤੇ ਅੱਗ ਲੱਗ ਗਈ ਤੇ ਨਾਲ ਹੀ ਮੰਜਾ ਸੜ ਗਿਆ ਨਾਲ ਹੀ ਕੱਪੜੇ ਸੜ ਗਏ ਸਾਰੇ ਘਰ ਚ ਧੂਆ ਹੀ ਧੂਆ ਹੋ ਗਿਆ ਕੀ ਦੁਖਦੀ ਗੱਲ ਹੈ ਇਹ ਸਾਢੇ 10 ਵਜੇ ਦੀ ਗੱਲ ਹੈ ਸਵੇਰ ਦੀ ਹਾਂਜੀ ਅੱਜ ਦੀ ਆਮਰ ਕਿੰਨੀ ਉਮਰ ਦੀ ਹੈ 3 ਸਾਲ ਦੀ ਰੈਗੂਲਰ ਬੱਚਾ ਪਹਿਲਾਂ ਉਹ ਚਲਾਉਂਦਾ ਜੀ ਆ ਨਹੀਂ ਅੱਗੇ ਵੀ ਚਲਾਉਂਦੇ ਹੀ ਪਰ ਉਹਦਾ ਖੇਡਣ ਦੇ ਦੀ ਇਹ ਤੇ ਇਹਨਾਂ ਨੇ ਖੇਡ ਦੇ ਪਫੜਾ ਦਿੱਤਾ ਪਰ ਚਲ ਹੁਣ ਵੀ ਖੇਡੇ ਲੱਗੇ ਜਿ ਤਰ੍ਹਾਂ ਬੱਚੇ ਅੱਗੇ ਵੀ ਤਾਂ ਆਮ ਚਲਾਉਂਦੇ ਹੀ ਆ ਹਰ ਬੱਚਾ ਚਲਾਉਂਦਾ ਹੈ ਤੇ ਇਸ ਤਰ੍ਹਾਂ ਇਹਨੂੰ ਵੀ ਪੜਾ ਦਿੱਤਾ ਪਰ ਕਿਹੜਾ ਅੱਜ ਨਵਾਂ ਫੜਿਆ ਹੈ ਅੱਗੇ ਵੀ ਫੜਦੇ ਹੀ ਤੇ ਉਹ ਚਲਾਉਂਦੇ ਚਲਾਉਂਦੇ ਕੱਪੜਿਆਂ ਸਮੇਤ ਹੀ ਅੱਗ ਲੱਗੀ ਧੂਆ ਨਿਕਲ ਗਿਆ ਤੇ ਬੈਟਰੀ ਜਿਹੜੀ ਉਹ ਕੁਛ ਚ ਨਾ ਬੁਲ ਕੇ ਲਾਈ ਗਈ ਹਸਕਲ ਕੇ ਨਹੀਂ ਨਹੀਂ ਚੁੱਕ ਕੇ ਲਿਆਂਦਾ ਫਿਰ ਵੀ ਲਾ ਲੈ ਉਹਨਾਂ ਘਰੇ ਕਪੜੇ ਕਪੜੇ ਰਾਤ ਤੇ ਤੇ ਇੱਥੇ ਲੈ ਆਂਦਾ ਤੇ ਅਮਰਜੰਸੀ ਦਾਖਲ ਕਰਾਤਾ ਠੀਕ ਹੈ ਨਾ ਡਾਕਟਰਾ ਡਾਕਟਰ ਹੁਣ ਇਲਾਜ ਕਰਨ ਦੇ ਇਲਾਜ ਸਾਡੇ ਕੋ ਇੱਕ 2 ਸਾਲ ਦੀ ਬੇਟੀ ਕੁੜੀ ਆਈ ਹੈ ਉਹ ਮੋਬਾਈਲ ਦੇ ਨਾਲ ਖੇਡ ਰਹੀ ਸੀ ਜਾਂ ਮੋਬਾਈਲ ਦੇ ਨਾਲ ਕੁਝ ਵੀਡੀਓਜ਼ ਵਗੈਰਾ ਦੇਖ ਰਹੀ ਸੀ ਜਾਂ ਪੇਰੈਂਟਸ ਨੇ ਉਹ ਮੋਬਾਈਲ ਉਹਨੂੰ ਦਿੱਤਾ ਉਹਦੇ ਮੋਬਾਈਲ ਦੀ ਬੈਟਰੀ ਫਟ ਗਈ ਉਦੋਂ ਨਾਲ ਉਹਦਾ ਨਿਚੇ ਲੋਅਰ ਅਬਡੋਮਨਲ ਐਂਡ ਪਰੀਨਿਅਲ ਰੀਜਨ ਜਿਹੜਾ ਵਾ ਜਿਹਨੂੰ ਆਪਾਂ ਥਾਈਜ਼ ਕਹਿੰਦੇ ਨੇ ਜਾਂ ਨੀਚੇ ਉਹ ਸਾਰਾ ਬਰਨ ਹੋ ਗਿਆ ਅ ਫਸਟ ਡਿਗਰੀ ਬਰਨ ਦੇ ਨਾਲ ਉਹਨੂੰ ਐਡਮਿਟ ਕੀਤਾ ਵਾ ਆਪਾਂ ਫਸਟ ਏਡ ਉਹਨੂੰ ਦੇ ਦਿੱਤੀ ਗਈ ਹੈ ਪੇਸ਼ੈਂਟ ਹੁਣ ਸਟੇਬਲ ਕੰਡੀਸ਼ਨ ਚ ਹੈਗਾ ਬਟ ਅਜੇ ਵੀ ਆਪਾਂ ਅੰਡਰ ਅਬਜ਼ਰਵੇਸ਼ਨ ਰੱਖਿਆ ਹੋਇਆ ਹੈ ਵਿਥਿਨ 24 ਆਵਰਸ ਉਹਦਾ ਅੱਗੇ ਪਤਾ ਲੱਗ ਗਿਆ ਵੀ ਇਨਵੈਸਟੀਗੇਸ਼ਨਸ ਦੇ ਨਾਲ ਫਿਲਹਾਲ ਜਿਹੜੀ ਹੈ ਪੇਸ਼ੈਂਟ ਸਟੇਬਲ ਕੰਡੀਸ਼ਨ ਚ ਹੈ ਹਾਂਜੀ ਇਹ ਜੀ ਮੋਬਾਈਲ ਜੋ ਹਿਸਟਰੀ ਦਿੱਤੀ ਹੈ ਪੇਸ਼ੈਂਟ ਨੇ ਕਿ ਮੋਬਾਈਲ ਦੇ ਨਾਲ ਬੱਚੀ ਖੇਡ ਰਹੀ ਸੀ ਜਾਂ ਵੀਡੀਓਜ਼ ਦੇਖ ਰਹੀ ਸੀ ਉਹ ਮੋਬਾਈਲ ਫਟ ਗਿਆ ਤੇ ਉਹਦੀ ਬੈਟਰੀ ਸ਼ਾਇਦ ਉਹ ਫਟ ਗਈ ਤੇ ਉਹਦੇ ਕਰਕੇ ਜਿਹੜੀ ਆ ਉਹ ਫਾਇਰ ਜਿਹੜੀ ਆ ਅੱਗ ਆਲੇ ਦੁਆਲੇ ਲੱਗ ਗਈ ਉਹਦੇ ਕੱਪੜੇ ਵੀ ਉਹਦੇ ਜਿਹੜੇ ਆ ਉਹ ਜਲ ਗਏ ਉਹਦੇ ਨਾਲ ਬਸ ਇੱਕ ਟਿਚਰ ਸੀ ਹੁਣ ਪੇਸ਼ੈਂਟ ਸਟੇਬਲ ਹੈ ਜੀ